ਹਾਂਜੀ ਦੋਸਤੋ, ਤਾਂ ਅੱਜ ਆਪਾਂ ਪਹੁੰਚੇ ਹਾਂ ਪੰਜਾਬ ਦਾ ਆਖਰੀ ਪਿੰਡ ਪੰਨੀ ਵਾਲਾ ਮਾਲਾ, ਜੋ ਬਿਲਕੁਲ ਰਾਜਸਥਾਨ ਦੇ ਬਾਰਡਰ ਤੇ ਗੰਗਾ ਨਗਰ ਦੇ ਨੇੜੇ। ਤਾਂ ਜਿਹੜੇ ਪਿੰਡ ਵਿੱਚ ਅੱਜ ਤੁਹਾਨੂੰ ਲੈ ਕੇ ਆਏ ਹਾਂ, ਇੱਥੇ ਕਾਫੀ ਪੰਜਾਬੀ ਫਿਲਮਾਂ, ਮੁਕਲਾਵਾ, ਸਾਕ, ਪੰਜਾਬੀ ਗਾਣਿਆਂ ਦੀ ਸ਼ੂਟਿੰਗ ਹੋਈ ਵੀ ਹੈ ਤੇ ਹੁੰਦੀ ਵੀ ਰਹਿੰਦੀ ਹੈ। ਕਾਫੀ ਸੁਪਰ ਹਿੱਟ ਗਾਣੇ ਇੱਥੋਂ ਤੁਹਾਨੂੰ ਜਗ੍ਹਾ ਦਿਖਾਉਂਦੇ ਹਾਂ ਜਿੱਥੇ ਸ਼ੂਟਿੰਗ ਹੋਈ। ਤੇ ਇਹ ਪਿੰਡ ਵਿੱਚ ਲਗਭਗ ਜਿਹੜੇ ਘਰ ਨੇ, ਕੁਝ ਘਰ ਪੁਰਾਣੇ ਸਮੇਂ ਅਨੁਸਾਰ, ਜੋ ਪੰਜਾਬੀ ਆਪਣਾ ਪੁਰਾਣਾ ਪੰਜਾਬ ਦੇ ਅਨੁਸਾਰ ਦਰਵਾਜ਼ੇ, ਜਗ੍ਹਾ, ਛੱਪੜ ਤੇ ਗਲੀਆਂ ਦੇਖਣ ਨੂੰ ਮਿਲਣਗੀਆਂ। ਤਾਂ ਜੋ ਦਿਖਾਉਂਦੇ ਹਾਂ।
ਇਹ ਉਹ ਜਗ੍ਹਾ ਜਿੱਥੇ ਮੁਕਲਾਵਾ, ਸਾਕ ਵਰਗੀਆਂ ਕਈ ਪੰਜਾਬੀ ਸੁਪਰਹਿੱਟ ਫਿਲਮਾਂ ਦੀ ਸ਼ੂਟਿੰਗ ਹੋਈ। ਤਾਂ ਉੱਪਰ ਆ ਤੁਸੀਂ ਫੋਟੋ ਵੀ ਦੇਖ ਰਹੇ ਹੋ, ਮੁਕਲਾਵਾ ਫਿਲਮ ਦਾ ਸੀਨ ਹੈ।
ਇਸ ਪਿੰਡ ਵਿੱਚ ਕਾਫੀ ਪੁਰਾਣੀਆਂ ਇਮਾਰਤਾਂ, ਪੁਰਾਣੇ ਸਮੇਂ ਅਨੁਸਾਰ ਘਰ ਮਿਲ ਜਾਣਗੇ। ਤੇ ਇਹ ਉਹ ਛੱਪੜ ਜੀ ਜਿੱਥੋਂ ਤੁਹਾਨੂੰ ਦੇਖੋ ਜੀ ਐਮੀ ਵਿਰਕ ਆਉਂਦਾ ਉਹਦੇ ਘਰ, ਉਹ ਵੀ ਦਿਖਾਉਂਦੇ ਆ। ਇਸੇ ਜਗ੍ਹਾ ਤੇ ਕੰਵਰ ਗਰੇਵਾਲ ਦਾ ਗਾਣਾ ਮਸਤ ਬਣਾ ਦੇਣਗੇ ਬੀਬਾ ਦੀ ਸ਼ੂਟਿੰਗ ਵੀ ਇੱਥੇ ਹੀ ਹੋਈ ਹੈ। ਤਾਂ ਪਿੰਡ ਪੰਨੀ ਵਾਲਾ ਮਾਲਾ, ਪੰਜਾਬ ਰਾਜਸਥਾਨ ਦਾ ਆਖਰੀ ਪਿੰਡ, ਬਿਲਕੁਲ ਬਾਰਡਰ ਤੇ।